ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four x seven Punjab. ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੀ ਖੇਡ ਦੀ ਜੋ ਸਿਰਫ ਖੇਡ ਹੀ ਨਹੀਂ, ਸਗੋਂ ਪੇਂਡੂ ਪੰਜਾਬ ਦੀ ਰੂਹ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਿਲਾ ਰਾਏਪੁਰ ਪੇਂਡੂ ਓਲੰਪਿਕ ਦੀ, ਇੱਕ ਐਸਾ ਤਿਉਹਾਰ ਜਿੱਥੇ ਮਿੱਟੀ ਦੀ ਖੁਸ਼ਬੂ ਅਤੇ ਹੋਰ ਖੇਡਾਂ ਦਾ ਦਿਲਚਸਪ ਨਜ਼ਾਰਾ ਇੱਕੋ ਥਾਂ ਤੇ ਦਿਖਦਾ ਹੈ। ਕਿਲਾ ਰਾਏਪੁਰ ਖੇਡਾਂ ਦੀ ਸ਼ੁਰੂਆਤ ਉੱਨੀ ਸੌ ਤੇਤੀ ਵਿੱਚ ਇੰਦਰ ਸਿੰਘ ਗਰੇਵਾਲ ਨੇ ਕੀਤੀ, ਜੋ ਇੱਕ ਕੈਨੇਡਾ ਵਾਪਸੀ ਪੰਜਾਬੀ ਜ਼ਮੀਂਦਾਰ ਸਨ। ਉਹਨਾਂ ਦਾ ਮਕਸਦ ਪੇਂਡੂ ਖਿਡਾਰੀਆਂ ਦੀ ਤਾਕਤ ਅਤੇ ਹੁਨਰ ਨੂੰ ਮੰਚ ਦੇਣਾ ਸੀ। ਇਹ ਖੇਡਾਂ ਕਿਸਾਨਾਂ ਅਤੇ ਪੇਂਡੂ ਲੋਕਾਂ ਲਈ ਇੱਕ ਤਿਉਹਾਰ ਵਰਗੀਆਂ ਹੁੰਦੀਆਂ ਹਨ। ਇੱਥੇ ਮਨੁੱਖੀ ਅਤੇ ਪਸ਼ੂ ਦੋਵਾਂ ਦੀਆਂ ਖੇਡਾਂ ਹੁੰਦੀਆਂ ਹਨ, ਜਿਵੇਂ ਬਲਦ ਦੌੜ, ਟਰੈਕਟਰੀ ਦੌੜ, ਕਬੱਡੀ, ਖੋ-ਖੋ, ਮੋਟਰਸਾਈਕਲ ਸਟੰਟ, ਵਧੇਰੇ ਭਾਰ ਚੁੱਕਣਾ, ਦੌੜ, ਕੁੱਤਿਆਂ ਅਤੇ ਊਠਾਂ ਦੀ ਦੌੜ, ਬਜ਼ੁਰਗਾਂ ਦੀਆਂ ਖੇਡਾਂ। ਪਸ਼ੂ ਅਧਿਕਾਰੀ ਸੰਗਠਨ ਵੱਲੋਂ ਬਲਦ ਦੌੜ ਤੇ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਸੀ। ਦੋ ਹਜ਼ਾਰ ਚੌਦਾਂ ਵਿੱਚ ਸੁਪਰੀਮ ਕੋਰਟ ਨੇ ਬਲਦ ਦੌੜਾਂ ਵਰਗੀਆਂ ਘਟਨਾਵਾਂ ਨੂੰ ਪਸ਼ੂ ਕਠਿਨਤਾ ਕਹਿੰਦੇ ਹੋਏ ਪਾਬੰਦੀ ਲਗਾ ਦਿੱਤੀ ਸੀ। ਇਸ ਕਾਰਨ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਬਲਦ ਦੌੜ ਤੇ ਰੋਕ ਸੀ, ਹਾਲਾਂਕਿ ਹੋਰ ਖੇਡਾਂ ਜਾਰੀ ਸੀ। ਮੌਜੂਦਾ ਹਾਲਾਤ ਵਿੱਚ ਪੰਜਾਬ ਵਿਧਾਨ ਸਭਾ ਨੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਬਿੱਲ ਪੇਸ਼ ਕੀਤਾ, ਜਿਸ ਦੇ ਅਧੀਨ ਪਸ਼ੂ ਬੇਰਹਿਮੀ ਰੋਕਥਾਮ ਕਾਨੂੰਨ ਵਿੱਚ ਸੋਧ ਕਰਕੇ ਬਲਦ ਦੌੜ ਨੂੰ ਕਾਨੂੰਨੀ ਮਾਨਤਾ ਦਿੱਤੀ ਗਈ। ਇਹ ਸੋਧ ਦੋ ਹਜ਼ਾਰ ਛੱਬੀ ਵਿੱਚ ਕਿਲਾ ਰਾਏਪੁਰ ਖੇਡਾਂ ਵਿੱਚ ਬਲਦ ਦੌੜ ਦੀ ਵਾਪਸੀ ਲਈ ਕੀਤੀ ਗਈ। ਬਲਦਾਂ ਦੀ ਡਾਕਟਰੀ ਜਾਂਚ, ਰਜਿਸਟ੍ਰੇਸ਼ਨ ਅਤੇ ਕਿਸੇ ਵੀ ਤਸ਼ੱਦਦ ਤੋਂ ਬਚਾਅ ਦੇ ਨਿਯਮ ਲਾਗੂ ਕੀਤੇ ਜਾਣਗੇ। ਫਰਵਰੀ ਦੋ ਹਜ਼ਾਰ ਛੱਬੀ ਵਿੱਚ ਬਲਦ ਦੌੜ ਸਮੇਤ ਪੂਰੀ ਖੇਡ ਰੀਤ ਮੁੜ ਤੋਂ ਸ਼ੁਰੂ ਹੋਣ ਦੀ ਉਮੀਦ ਹੈ। ਖੇਡਾਂ ਦੀ ਪ੍ਰਸਿੱਧੀ ਦੇਖਦੇ ਹੋਏ ਬਾਕੀ ਪੰਜਾਬ ਵਿੱਚ ਇਹਨਾਂ ਨੂੰ ਫੈਲਾਉਣ ਦੀ ਯੋਜਨਾ ਹੈ। ਕਿਲਾ ਰਾਏਪੁਰ ਖੇਡਾਂ ਪੰਜਾਬੀ ਸੱਭਿਆਚਾਰ, ਸਹਿਯੋਗ ਅਤੇ ਤਾਕਤ ਦੀ ਨਿਸ਼ਾਨੀ ਹਨ। ਇਹ ਖੇਡਾਂ ਸਿਰਫ ਮਨੋਰੰਜਨ ਨਹੀਂ, ਸਗੋਂ ਪਸ਼ੂ ਪ੍ਰੇਮ, ਸ਼ਾਰੀਰਿਕ ਤੰਦਰੁਸਤੀ ਅਤੇ ਭਾਈਚਾਰਿਆਂ ਦੀ ਮੂਲ ਵੈਲਿਊਆਂ ਨੂੰ ਉਜਾਗਰ ਕਰਦੀਆਂ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four x seven Punjab. ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੀ ਖੇਡ ਦੀ ਜੋ ਸਿਰਫ ਖੇਡ ਹੀ ਨਹੀਂ, ਸਗੋਂ ਪੇਂਡੂ ਪੰਜਾਬ ਦੀ ਰੂਹ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਿਲਾ ਰਾਏਪੁਰ ਪੇਂਡੂ ਓਲੰਪਿਕ ਦੀ, ਇੱਕ ਐਸਾ ਤਿਉਹਾਰ ਜਿੱਥੇ ਮਿੱਟੀ ਦੀ ਖੁਸ਼ਬੂ ਅਤੇ ਹੋਰ ਖੇਡਾਂ ਦਾ ਦਿਲਚਸਪ ਨਜ਼ਾਰਾ ਇੱਕੋ ਥਾਂ ਤੇ ਦਿਖਦਾ ਹੈ। ਕਿਲਾ ਰਾਏਪੁਰ ਖੇਡਾਂ ਦੀ ਸ਼ੁਰੂਆਤ ਉੱਨੀ ਸੌ ਤੇਤੀ ਵਿੱਚ ਇੰਦਰ ਸਿੰਘ ਗਰੇਵਾਲ ਨੇ ਕੀਤੀ, ਜੋ ਇੱਕ ਕੈਨੇਡਾ ਵਾਪਸੀ ਪੰਜਾਬੀ ਜ਼ਮੀਂਦਾਰ ਸਨ। ਉਹਨਾਂ ਦਾ ਮਕਸਦ ਪੇਂਡੂ ਖਿਡਾਰੀਆਂ ਦੀ ਤਾਕਤ ਅਤੇ ਹੁਨਰ ਨੂੰ ਮੰਚ ਦੇਣਾ ਸੀ। ਇਹ ਖੇਡਾਂ ਕਿਸਾਨਾਂ ਅਤੇ ਪੇਂਡੂ ਲੋਕਾਂ ਲਈ ਇੱਕ ਤਿਉਹਾਰ ਵਰਗੀਆਂ ਹੁੰਦੀਆਂ ਹਨ। ਇੱਥੇ ਮਨੁੱਖੀ ਅਤੇ ਪਸ਼ੂ ਦੋਵਾਂ ਦੀਆਂ ਖੇਡਾਂ ਹੁੰਦੀਆਂ ਹਨ, ਜਿਵੇਂ ਬਲਦ ਦੌੜ, ਟਰੈਕਟਰੀ ਦੌੜ, ਕਬੱਡੀ, ਖੋ-ਖੋ, ਮੋਟਰਸਾਈਕਲ ਸਟੰਟ, ਵਧੇਰੇ ਭਾਰ ਚੁੱਕਣਾ, ਦੌੜ, ਕੁੱਤਿਆਂ ਅਤੇ ਊਠਾਂ ਦੀ ਦੌੜ, ਬਜ਼ੁਰਗਾਂ ਦੀਆਂ ਖੇਡਾਂ। ਪਸ਼ੂ ਅਧਿਕਾਰੀ ਸੰਗਠਨ ਵੱਲੋਂ ਬਲਦ ਦੌੜ ਤੇ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਸੀ। ਦੋ ਹਜ਼ਾਰ ਚੌਦਾਂ ਵਿੱਚ ਸੁਪਰੀਮ ਕੋਰਟ ਨੇ ਬਲਦ ਦੌੜਾਂ ਵਰਗੀਆਂ ਘਟਨਾਵਾਂ ਨੂੰ ਪਸ਼ੂ ਕਠਿਨਤਾ ਕਹਿੰਦੇ ਹੋਏ ਪਾਬੰਦੀ ਲਗਾ ਦਿੱਤੀ ਸੀ। ਇਸ ਕਾਰਨ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਬਲਦ ਦੌੜ ਤੇ ਰੋਕ ਸੀ, ਹਾਲਾਂਕਿ ਹੋਰ ਖੇਡਾਂ ਜਾਰੀ ਸੀ। ਮੌਜੂਦਾ ਹਾਲਾਤ ਵਿੱਚ Punjab ਵਿਧਾਨ ਸਭਾ ਨੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਬਿੱਲ ਪੇਸ਼ ਕੀਤਾ, ਜਿਸ ਦੇ ਅਧੀਨ ਪਸ਼ੂ ਬੇਰਹਿਮੀ ਰੋਕਥਾਮ ਕਾਨੂੰਨ ਵਿੱਚ ਸੋਧ ਕਰਕੇ ਬਲਦ ਦੌੜ ਨੂੰ ਕਾਨੂੰਨੀ ਮਾਨਤਾ ਦਿੱਤੀ ਗਈ। ਇਹ ਸੋਧ ਦੋ ਹਜ਼ਾਰ ਛੱਬੀ ਵਿੱਚ ਕਿਲਾ ਰਾਏਪੁਰ ਖੇਡਾਂ ਵਿੱਚ ਬਲਦ ਦੌੜ ਦੀ ਵਾਪਸੀ ਲਈ ਕੀਤੀ ਗਈ। ਬਲਦਾਂ ਦੀ ਡਾਕਟਰੀ ਜਾਂਚ, ਰਜਿਸਟ੍ਰੇਸ਼ਨ ਅਤੇ ਕਿਸੇ ਵੀ ਤਸ਼ੱਦਦ ਤੋਂ ਬਚਾਅ ਦੇ ਨਿਯਮ ਲਾਗੂ ਕੀਤੇ ਜਾਣਗੇ। ਫਰਵਰੀ ਦੋ ਹਜ਼ਾਰ ਛੱਬੀ ਵਿੱਚ ਬਲਦ ਦੌੜ ਸਮੇਤ ਪੂਰੀ ਖੇਡ ਰੀਤ ਮੁੜ ਤੋਂ ਸ਼ੁਰੂ ਹੋਣ ਦੀ ਉਮੀਦ ਹੈ। ਖੇਡਾਂ ਦੀ ਪ੍ਰਸਿੱਧੀ ਦੇਖਦੇ ਹੋਏ ਬਾਕੀ Punjab ਵਿੱਚ ਇਹਨਾਂ ਨੂੰ ਫੈਲਾਉਣ ਦੀ ਯੋਜਨਾ ਹੈ। ਕਿਲਾ ਰਾਏਪੁਰ ਖੇਡਾਂ ਪੰਜਾਬੀ ਸੱਭਿਆਚਾਰ, ਸਹਿਯੋਗ ਅਤੇ ਤਾਕਤ ਦੀ ਨਿਸ਼ਾਨੀ ਹਨ। ਇਹ ਖੇਡਾਂ ਸਿਰਫ ਮਨੋਰੰਜਨ ਨਹੀਂ, ਸਗੋਂ ਪਸ਼ੂ ਪ੍ਰੇਮ, ਸ਼ਾਰੀਰਿਕ ਤੰਦਰੁਸਤੀ ਅਤੇ ਭਾਈਚਾਰਿਆਂ ਦੀ ਮੂਲ ਵੈਲਿਊਆਂ ਨੂੰ ਉਜਾਗਰ ਕਰਦੀਆਂ ਹਨ।